ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ, ਤਕਰੀਬਨ ਸਵੇਰ ਦੇ ਜੀ 10 ਵੱਜ ਚੁੱਕੇ ਨੇ। ਤੇ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ। ਤੇ ਸਾਰਿਆਂ ਨੂੰ ਹੀ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜਿੰਨੇ ਵੀ ਮੇਰੇ ਵੀਰ ਭਾਈ ਚੈਨਲ ਦੇਖਦੇ ਨੇ, ਸਾਰਿਆਂ ਦਾ ਧੰਨਵਾਦ ਜੀ। ਤੇ ਅੱਜ ਵਿਸਾਖੀ ਦੇ ਤੌਰ ਤੇ ਆਪਾਂ, ਤੁਹਾਨੂੰ ਪਤਾ, ਗਾਂ ਲਿਆਂਦੀ ਸੀ। ਗਾਂ ਦਾ ਦੁੱਧ ਚੜ੍ਹਾਉਣ ਜਾਵਾਂਗੇ ਬਾਬਾ ਜੋਗੀ ਪੀਰ ਦੇ। ਚੱਲ ਵਿਸਾਖੀ ਆ ਨੇੜੇ, ਮੱਥਾ ਟੇਕ ਕੇ ਆਵਾਂਗੇ ਤੇ ਦੂਰ ਜੇ ਨਹੀਂ ਜਾਏਗਾ। ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਸੀ ਤੇ 10 ਮਿੰਟ ਬਾਬਾ ਜੀ ਦੀ ਬਾਣੀ ਸੁਣ ਕੇ ਆਏ, ਬਹੁਤ ਆਨੰਦ ਆਇਆ। ਤੇ ਅੱਜ ਚੱਲਾਂਗੇ ਜੋਗੀ ਪੀਰ ਬਾਈ, ਸਾਰੀ ਫੈਮਿਲੀ ਜਾਊਗੀ ਤੇ ਦਿਖਾਵਾਂਗੇ ਬਲੌਗ 'ਚ। ਤੇ ਘਰ ਦੇ ਕੰਮ ਕਾਜ ਆ ਕੇ ਤੇ ਵਾਹਿਗੁਰੂ ਕਿਰਪਾ ਭਲੀ ਕਰੇ, ਅੱਜ ਆਪਾਂ 2 ਕਿੱਲੇ ਕਣਕ ਵੀ ਵੱਢ ਕੇ ਲਿਆਵਾਂਗੇ। ਬਹੁਤ ਸੋਹਣਾ ਬਲੌਗ ਆਊਗਾ, ਦੇਖਿਓ ਸਾਰੇ, ਬਣੇ ਰਹੋ। ਧੰਨਵਾਦ ਜੀ। ਆਓ ਮਿਲਦੇ ਹਾਂ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।
ਹੈਲੋ, ਲੈ ਭਾਈ ਆਪਾਂ ਧਰਾਂਗੇ ਗੰਢੇ ਬੜੀਆਂ ਦੀ ਦਾਲ ਤੇ ਆਪਾਂ ਮਸਾਲਾ ਕੁੱਟ ਕੇ ਸਬਜ਼ੀ ਬਣਾਵਾਂਗੇ। ਕੱਦੂ ਤੋਂ ਅੱਜ ਜੀ ਲਹਿ ਗਿਆ, ਮੈਂ ਕਿਹਾ ਗੰਢੇ ਬੜੀਆਂ ਧਰੋ। ਤੇ ਮੈਂ ਕਿਹਾ ਮਸਾਲਾ ਭਾਈ ਮੈਂ ਕੁੱਟ ਦਿੰਨੀ ਆਂ। ਅਮਨ ਨੂੰ ਕਿਹਾ, ਪਿਆਜ਼ ਧੋ ਕੇ ਇਹਨੇ ਲਸਣ ਧੋ ਕੇ ਪਾਤਾ, ਬਾਕੀ ਚੀਜ਼ਾਂ ਤਾਂ ਪੀਸੀਆਂ ਹੋਈਆਂ ਨੇ। ਹਰਾ ਧਨੀਆ ਆਪਣੇ ਵਾਧੂ ਆ, ਉੱਤੇ ਪਾ ਦਾਂਗੇ ਚੀਰ ਕੇ ਹਰਾ ਧਨੀਆ ਪੁੱਤ। ਤੇ ਫੁਰਕੀ ਜਿਹੀ ਭਿਉਂ ਕੇ ਰੋਟੀ ਖਾਧੀ ਜਾਊਗੀ। ਸੁੱਕੀ ਸਬਜ਼ੀ ਨਾਲ ਰੋਟੀ ਨਹੀਂ ਚੰਗੀ ਲੱਗਦੀ, ਨਾ ਹੀ ਰੁੱਤ ਹੈ ਨਾ ਸੁੱਕੀ ਜਿਹੀ ਸਬਜ਼ੀ ਦੀ, ਹਲੇ ਢਿੱਡ ਦੁਖਣ ਲਾ ਦਿੰਦੀ ਹੈ। ਤੇ ਅੱਜ ਹੈਗਾ ਆਪਣੇ ਵਿਸਾਖੀ, ਉੱਥੇ ਬਹੁਤ ਦੁਨੀਆ ਜਾਂਦੀ ਹੈ, ਸਾਡੀ ਵੀ ਸੜਕ ਭਰੀ ਜਾਂਦੀ ਹੈ। ਮਹਾਰਾਜ ਤੰਦਰੁਸਤੀ ਰੱਖੇ, ਜਿਵੇਂ ਮੇਲੇ ਤੇ ਵਿਸਾਖੀ ਦੇ ਤੇ ਜਾਂਦੇ ਨੇ, ਉਵੇਂ ਸਾਰੀ ਸੰਗਤ ਘਰੇ ਮੁੜ ਕੇ ਆਵੇ। ਥਾਂ ਥਾਂ ਤੇ ਸੜਕਾਂ ਤੇ ਵੀ ਇੱਧਰ ਲੰਗਰ ਲੱਗੇ ਪਏ ਨੇ ਪੁੱਤ। ਇਹ ਵਿਸਾਖੀ ਦਾ ਤਿਉਹਾਰ ਹੈ। ਆਪਾਂ ਕੁੱਟਦੇ ਆਂ ਦੇਖ ਮਸਾਲਾ, ਇਹ 'ਚ ਲਸਣ ਤੇ ਗੰਢਾ ਹੀ ਹੈ, ਵਿੱਚ ਪਾ ਲਿਆ ਨੂਣ ਜਿਹਾ, ਹੋਰ ਸੁੱਕਾ ਸਮਾਨ ਪਾ ਲੂਗੀ ਅਮਨ, ਪੀਸਿਆ ਹੈ ਉੱਤੇ। ਮੈਂ ਕਿਹਾ ਮੈਂ ਰਗੜ ਦਿੰਦੀ ਹਾਂ, ਉਹ ਆਪਣਾ ਗ੍ਰਾਈਂਡਰ ਜਿਹਾ ਖਰਾਬ ਹੋ ਗਿਆ। ਮਸਾਲਾ ਕੁੱਟੇ ਬਿਨਾਂ ਗਾੜ੍ਹੀ ਤਰੀ ਨਹੀਂ ਹੁੰਦੀ ਪੁੱਤ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਅੱਗੇ ਤਾਂ ਸਾਰੇ ਆਮ ਹੀ ਕੁੱਟ ਕੇ ਕਰਦੇ ਮਸਾਲਾ, ਤੇ ਹੁਣ ਅੱਜ ਕੱਲ੍ਹ ਦੀਆਂ ਬੀਬੀਆਂ ਔਖਾ ਮੰਨਦੀਆਂ ਨੇ ਕਿ ਮਸ਼ੀਨਰੀ ਨੇ ਸੁੱਖ ਪਾਤਾ, ਮਸ਼ੀਨਰੀ ਨੇ ਸੁੱਖ ਪਾਤਾ। ਫਿਰ ਉਹਨੂੰ ਆਪਾਂ ਲੋਟ ਕਰਾ ਲਿਆਵਾਂਗੇ, ਇੰਨੇ ਡੰਗ ਲਾ ਲਾਂਗੇ, ਹਨਾ।
ਮੰਮੀ, ਨੂਣ ਮਿਰਚ ਵੀ ਆਪਦੇ ਹਿਸਾਬ ਨਾਲ ਹੀ ਪਾ ਦੇ।
ਥੋੜ੍ਹੀ ਓ ਧਰਾਂਗੇ ਦਾਲ ਤਾਂ, ਹਨਾ?
ਹਾਂ ਹਾਂ, ਬਸ ਥੋੜ੍ਹੀ ਬਣਾਵਾਂਗੇ।
ਫਿਰ ਪਾ ਲੈਣੇ ਹਲਦੀ ਹੁਲਦੀ ਦੇ ਵਿੱਚ ਹੀ।
ਪਾ ਦੇ, ਪਾ ਦੇ ਸਾਰਾ ਕੁਛ।
ਫਿਰ ਕੁੰਡਾ ਧੋ ਦੇ ਦਾਲ ਧਰ ਕੇ, ਮੈਂ ਥੋੜ੍ਹੀ ਜਿਹੀ ਚਟਣੀ ਰਗੜੂੰਗੀ ਧਨੀਏ।
ਕੋਈ ਨਾ।
ਨੂਣ ਤਾਂ ਮੈਂ ਪਾ ਲਿਆ ਤਾ। ਤੇ ਜੀਰੇ ਦਾ ਤੜਕਾ ਤਾਂ ਉੱਧਰ ਲਾ ਲਵਾਂਗੇ।
ਹਾਂ, ਵਿੱਚ ਹੀ ਕੁੱਟ ਦੇ ਦੇ।
ਵਿੱਚ ਹੀ ਕੁੱਟਦਾ? ਜੀਰਾ ਬੜੀਆਂ 'ਚ ਵੀ ਹੋਊਗਾ ਹੀ। ਦੇਖੀ, ਹੋਰ ਪਾਵਾਂ ਮਿਰਚਾਂ?
ਆਪਦੇ ਹਿਸਾਬ ਨਾਲ ਦੇਖ ਲੈ ਮੰਮੀ।
ਮੈਂ ਤਾਂ ਪਾਈ ਨਹੀਂ ਕਦੇ।
ਤੂੰ ਹੀ ਪਾਉਣੀ ਆ ਮਿਰਚ ਤਾਂ।
ਮਿਰਚ ਥੋੜੀ ਤੇਜ਼ ਆ।
ਹਾਂ, ਤੇਜ਼ ਆ, ਫਿਰ ਘੱਟ ਹੀ ਪਾਵਾਂਗੇ ਭੈਣੇ, ਮੈਨੂੰ ਤਾਂ ਆਪ ਝੱਲੀ ਨਹੀਂ ਆਉਂਦੀ ਮਿਰਚ ਬਹੁਤੀ ਹੁਣ। ਅੱਗੇ ਤਾਂ ਖਾ ਪੀ ਲੈਂਦੇ ਨਾ, ਜਵਾਕਾਂ ਨੂੰ ਕਹਿਣਗੇ ਫਿੱਕੀ ਕਰਤੀ।
ਇਹ ਵੀ ਥੋੜਾ ਪਾ ਦੇ ਮੰਮੀ।
ਆਹ ਥੋੜਾ
ਅੱਧਾ ਕਰ ਦੇ।
ਠੀਕ ਹੈ, ਜੀਰਾ ਵਿੱਚ ਹੀ ਕੁੱਟਣਾ ਹੋਰ ਫਿਰ ਨਹੀਂ ਮੂੰਹ ਜੇ ਚਾਹੀਦਾ। ਧਨੀਆ ਪਾ ਲਾਂਗੇ ਉੱਤੇ ਚੀਰ ਕੇ ਪੁੱਤ ਆਪਾਂ, ਇਹਨੂੰ ਬਣਾ ਲਾਂਗੇ ਵਧੀਆ। ਅਸੀਂ ਉਹ ਮਸਾਲਾ ਸਾਡੇ ਪਿਆ ਹੈਗਾ, ਭੈਣ ਨੇ ਦਿੱਤਾ ਤੇ ਉੱਥੋਂ ਸੀਨੇ ਵਾਲੀ ਨੇ, ਉਹ ਵਰਤਦੇ ਹੀ ਨਹੀਂ। ਧਨੀਆ ਪੀਸਿਆ ਹੋਇਆ ਸਵਾਈ ਨਹੀਂ, ਬਸ ਲੂਣ ਮਿਰਚ ਜੀਰੇ ਦਾ ਤੜਕਾ ਲਾ ਲੈਣਾ, ਕਾਲੀ ਮਿਰਚ ਕੁੱਟ ਲੈਂਦੇ ਆ ਵਿੱਚ ਪੀਸੀ ਹੋਈ ਧਰ ਲਈ ਆਪਾਂ ਔਰ ਡੱਬੇ 'ਚ ਪਾ ਕੇ ਤੇ ਉਹਨੂੰ ਪਾ ਲੈਂਦੇ ਆ। ਦੇਖ, ਇਹ 'ਚ ਰਗੜੀ ਹੋਈ ਆ ਕਾਲੀ ਮਿਰਚ, ਇਹ ਰਿੱਝਦੀ ਸਬਜ਼ੀ 'ਚ ਪਾ ਲੂਗੀ ਅੱਧਾ ਚਮਚਾ ਤੇ ਵਧੀਆ ਬਣ ਜੂ ਪੁੱਤ ਸਬਜ਼ੀ ਫਿਰ। ਮੈਂ ਕਿਹਾ ਕੱਦੂ ਵੀ ਪਿਆ ਹਰਾ, ਮੈਂ ਕਿਹਾ ਗੰਢੇ ਬੜੀਆਂ ਦਾਲ ਧਰ ਲਾ ਮੈਨੂੰ ਕਿਹਾ। ਕਹਿੰਦੀ ਚੱਲ ਮੰਮੀ ਚੰਗਾ, ਇਹ ਤਾਂ ਜਿਹੜੀ ਕਹਾਂ ਮੈਂ ਉਹੀ ਧਰ ਲੈਂਦੀ ਆ ਵਿਚਾਰੀ, ਵਧੀਆ ਹੈਗੀ। ਤੇ ਸਾਰੇ ਭਾਈ ਵਧੀਆ ਰਿਹਾ ਕਰੋ ਹਨਾ, ਜਿੱਥੇ ਸੱਸ ਨੂੰਹ ਨਾਲ ਮੇਲ ਆ ਉੱਥੇ ਰੱਬ ਵੀ ਰਾਜੀ ਆ। ਗੱਲ ਨਾ ਵੱਢਿਆ ਕਰੋ, ਨਾ ਨੂੰਹ ਸੱਸ ਦੀ ਵੱਢੇ ਨਾ ਸੱਸ ਨੂੰਹ ਦੀ ਵੱਢੇ। ਰਲਿਆ ਮਿਲਿਆ ਟਾਈਮ ਕੱਢਣਾ ਹੀ ਪੈਂਦਾ, ਰਹਿਣਾ ਤਾਂ ਉੱਥੇ ਹੀ ਆ ਸਾਰਿਆਂ ਨੂੰ। ਪਾਣੀ ਪਾ ਦਾਂ ਥੋੜਾ ਜਿਹਾ, ਹੋ ਗਿਆ ਬਰੀਕ ਪਾਵਾਂ ਨਾ? ਠੀਕ ਹੈ, ਆਪਦੇ ਹਿਸਾਬ ਨਾਲ ਪਾ ਲੂ ਪਾਣੀ। ਤੇ ਮੈਂ ਜਿਹੜਾ ਆਹ ਕੰਮ ਤੀ ਮੇਰਾ ਉਹ ਕਰਤਾ, ਦਾਲ ਆਪੀ ਧਰੂਗੀ ਅਮਨ। ਨੀਤੂ ਇੱਧਰ ਬਾਗੀ ਆਪਦੀ ਮਾਸੀ ਕੇ ਘਰੇ, ਉਹ ਕਹਿੰਦੇ ਸਾਡੇ ਉਹ ਸਬਜ਼ੀ ਪਈ ਆ ਲੈ ਜਾਓ ਹੋਰ ਸੁੱਕੀ ਹਰੀ ਬੈਂਗਣੀ ਦੀ, ਉਹ ਕੱਲ੍ਹ ਨੂੰ ਧਰ ਲੈਣਗੇ। ਕੱਦੂ ਲਿਆ ਪਿਆ ਅੱਜ, ਮੈਂ ਪਤਲੀ ਦਾਲ ਧਰੋ ਫਿਰ ਧੋ ਦੀ ਕੁੰਡੇ ਛੋਟੇ ਨੂੰ ਦਾਲ ਧਰ ਕੇ ਤੇ ਮੈਂ ਤੋੜ ਲਿਆਉਂਗੀ ਧਨੀਆ ਦੀ ਚੀਰਨੀ, ਅੱਧਾ ਇਹ ਚ ਪਾ ਲਾਂਗੇ, ਅੱਧਾ ਪਾ ਲਾਂਗੇ ਆਪਾਂ ਉਹ ਚ। ਡੰਗਰ ਪਸ਼ੂ ਆਪਣਾ ਬੰਨਿਆ ਪਿਆ ਗਾ, ਤਾਂ ਡੋਕਾ ਚੋਵਾਂਗੇ, ਜੋਤ ਚੋਊਗਾ ਫਿਰ। ਮੈਂ ਤਾਂ ਫਰੀ ਜੀ ਕਰਤੀ ਹੈ ਨਾ, ਡਿੱਕੇ ਮੜਿੱਕੇ ਕੱਢਿਆ ਕਰੂ ਪੁੱਤ ਹਨਾ, ਮੈਥੋਂ ਫਿਰ ਹੁਣ ਔਖਾ ਵੀ ਤੀ।
ਆਪਾਂ ਤਾਂ ਮਾਂ ਜੂਨ ਦੇ ਦੂਗਾ।
ਤੇ ਚੱਲ ਕਹਿੰਦੇ ਬੀਬੀ ਅਸੀਂ ਆਪੇ ਹੀ ਕੱਢ ਲਾਂਗੇ,
ਮੈਂ ਦੇ ਤਿੰਨ ਤਿੰਨ ਉਹ ਚ ਵੰਡਦਾ।
ਤੇ ਮਾੜਾ ਮੋਟਾ ਡਿੱਕੇ ਮੜਿੱਕੇ ਕੋਈ ਡੰਗ ਲਾ ਦਿਆ ਕਰੀ।
ਉਹਨੂੰ ਪਤਾ ਤੇਰਾ ਭਾਈ ਇੱਕ ਰੋਜ਼ ਪੰਜ ਮੈਂ ਚਾਰ ਪੈਸੇ ਦੇ ਦੂੰਗਾ।
ਮੈਂ ਕਿਹਾ ਚੰਗਾ ਪੁੱਤ। ਇੱਦਾਂ ਦੀਆਂ ਪੁੱਤ ਆਪਣੀਆਂ ਗੱਲਾਂ ਬਾਤਾਂ ਨੇ। ਤੇ ਮੌਸਮ ਅੱਜ ਤਾਂ ਠੀਕ ਜਿਹੀ ਹੈ, ਬੱਦਲ ਕਰ ਲਾਂਦਾ ਵਿੱਚ ਦੀ।
ਪੰਜ ਪੰਜ ਉਹ ਲਾਉਣ ਲੱਗ ਜੂਗਾ ਮੈਂ ਪਹੁੰਚ।
ਚਲੋ ਵਾਹਿਗੁਰੂ ਨੂੰ ਜਿਹੜਾ ਭਾਊਗਾ ਉਹੀ ਕਰੂਗਾ ਹਨਾ, ਜਿਵੇਂ ਜਿਵੇਂ ਆਪਣੇ ਦਾਣਾ ਪਾਣੀ ਰਲਿਆ ਹੋਇਆ ਉਵੇਂ ਘਰੇ ਆਊਗਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ। ਹੁਣ ਤਾਂ 20 ਦਿਨ ਤਾਂ ਮਹੀਨਾ, ਅਸਲ ਤਾਂ ਮਹੀਨਾ ਹੀ ਰੱਖੇ ਨੇ, 20 ਦਿਨ ਤਾਂ ਜਮੀ ਵਧੀਆ ਰੱਖੇ। ਚਾਰ ਚੁਫੇਰਾ ਬੱਦਲ ਬੌਲਾ ਤੋਂ ਹਵਾ ਤੋਂ ਤੇ ਟਕਿਆਈ ਨਾਲ ਮਸ਼ੀਨਰੀ ਵੀ ਚੱਲੀ ਜਾਂਦੀ ਹੈ ਤੇ ਆਪਦਾ ਕੰਮ ਵੀ ਵਧੀਆ ਹੋ ਜਾਂਦਾ। ਹਨੇਰੀਆਂ ਬੁੱਲਾਂ ਚ ਨਾ ਮਸ਼ੀਨਰੀ ਅੱਖਾਂ 'ਚ ਪੈਂਦਾ ਕਸੀਰਾ, ਨਾ ਤੂੜੀ ਲਹਿੰਦੀ ਹੈ, ਨਾ ਪੈਂਦੀ ਹੈ, ਨਾ ਕਪੈਨ ਚੱਲਦੀ ਹੈ। ਉਹ ਤਾਂ ਜਿਵੇਂ ਆਪਣੇ ਕਿਹੜਾ ਹੱਥ 'ਚ ਫੜਿਆ ਪੁੱਤ ਰੱਬ, ਜਿਵੇਂ ਇਹਨੂੰ ਆਪਦੇ ਹਿਸਾਬ ਨਾਲ ਚੱਲਣਾ ਵਾਹਿਗੁਰੂ ਨੇ। ਆਪਾਂ ਤਾਂ ਇਹਦੇ ਮੂਹਰੇ ਹੱਥ ਬੰਨ੍ਹਦੇ ਆ ਵੀ ਪਰਮਾਤਮਾ ਹੁਣ ਖੈਰ ਰੱਖੇ ਸੱਚਾ ਪਾਤਸ਼ਾਹ, ਤੇ ਆਪਣਾ ਦਾਣਾ ਦਾਣਾ ਕਿਉਂਟ ਕੇ ਘਰੇ ਆ ਜੇ। ਇਹੀ ਕਹੂੰਗੀ ਮੈਂ ਤਾਂ ਸਾਰੇ ਮੇਰੇ ਧੀਆਂ ਪੁੱਤਾਂ ਨੂੰ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ।
ਹਾਂਜੀ, ਅੱਜ ਕੋਈ ਚੌਥ ਨਹੀਂ ਸੀ, ਅੱਜ ਬਾਬੇ ਦੇ ਵੈਸੇ ਹੀ ਆਪਾਂ ਮੱਥਾ ਟੇਕਣ ਆਏ ਆ। ਮੱਥਾ ਟੇਕਣ ਦਾ ਕਾਰਨ ਆਪਾਂ ਗਾਈਂ ਲਿਆਂਦੀ ਆ ਨਵੀਂ, ਤੇ ਮੱਥਾ ਟੇਕ ਕੇ ਜੀ, ਮੱਥਾ ਟੇਕ ਕੇ ਬਾਬਾ ਜੀ ਦੇ ਜੋਤਾਂ 'ਚ ਘਿਓ ਪਾ ਕੇ ਜਿੰਨਾ ਵੀ ਵਾਹਿਗੁਰੂ ਬਾਬੇ ਦੀ ਸਰਧਾ ਨਾਲ ਪੂਰਾ ਮੰਨਿਆ ਜਾ ਸਕਦਾ, ਉਨੀ ਘੱਟ ਹੈ। ਬਾਬਾ ਉਨੀ ਗੱਫੇ ਦਿੰਦਾ ਜੀ। ਅੱਗੇ ਤੁਹਾਨੂੰ ਲਿਆ ਕੇ ਸਾਰਾ ਦਿਖਾਉਂਦੇ ਆ। ਪਹਿਲਾਂ ਵੀ ਕਈ ਵੀਡੀਓ ਦਿਖਾ ਚੁੱਕੇ ਆ, ਪਰ ਉਰੇ ਇੰਨੀ ਸ਼ਕਤੀ ਆ ਕਿ ਭਾਵੇਂ 1000 ਵਾਰੀ ਵੀਡੀਓ ਬਣਾ ਲੇ, ਮਨ ਨਹੀਂ ਭਰਦਾ ਜੀ। ਇਹ ਆ ਮੇਰਾ ਸਤਿਗੁਰ ਬਾਬਾ ਜੀ, ਬਹੁਤ ਸ਼ਕਤੀ ਵਾਲਾ ਜੀ। ਚਲੋ ਜੀ, ਲੈ ਕੇ ਚੱਲਦੇ ਹਾਂ ਅੰਦਰ ਤੁਹਾਨੂੰ, ਪਹਿਲਾਂ ਮਿੱਟੀ ਕੱਢ ਆਈਏ। ਬਣੇ ਰਹੋ, ਧੰਨਵਾਦ ਜੀ। ਆਪਾਂ ਹੀ ਆ ਇਕੱਲੇ। ਜੋਤ, ਕੱਢ ਲਈ ਮਿੱਟੀ ਪੁੱਤ? ਭੱਜ ਕੇ ਆਇਆ ਜੀ ਉਧਰੋਂ ਮੈਂ। ਮੈਂ ਮੇਰੇ ਆਉਂਦੇ ਨੂੰ ਮਿੱਟੀ ਨਾ ਕੱਢ ਦੇਣ। ਸਾਡੀ ਸਾਰੀ ਫੈਮਿਲੀ ਦੇ ਨਾਲ ਆ ਮੇਰੀ ਵਿਚੋਲਣ, ਸਾਰੇ ਕੱਢਣ ਆਏ ਮਿੱਟੀ, ਮਾਸੀ ਸਾਡੀ। ਤੇ ਲਓ ਜੀ। ਇਹ ਤੇ ਤੂੰ ਕੱਢਣੇ ਨਹੀਂ?
ਆਪ ਘਿਓ ਫੜਾ ਕੇ ਫਿਰ ਕੱਢੂੰਗੀ।
ਪੜ੍ਹਾਈ ਦੀ ਸੁੱਖ ਸੁੱਖ ਲਈ ਪੁੱਤ, ਵੀ ਨਾਲੇ ਸਾਡੇ ਪਸ਼ੂ ਦੁੱਧ ਵਧੀਆ ਦੇਣ, ਸਾਡੀ ਹਾੜੀ ਵਧੀਆ ਵੱਢੀ ਜਾਵੇ। ਅੰਦਰ ਜਾ ਕੇ ਕਰਦੇ ਆ ਪ੍ਰਾਰਥਨਾ, ਜੋ ਵੀ ਕੁਛ ਬਾਬੇ ਤੋਂ ਮੰਗਣਾ ਉਹੀ ਹਾਜ਼ਰ ਕਰ ਦਿੰਦਾ ਬਾਬਾ। ਥੋੜੇ ਦਿਨਾਂ 'ਚ ਹੀ ਟਾਈਮ ਨਹੀਂ ਪਾਉਂਦਾ। ਤੁਸੀਂ ਵੀ ਜੇ ਕਿਸੇ ਨੇ ਸੁੱਖਣਾ ਸੁੱਖਣੀ ਹੈ, ਪਾਣੀ ਘਰੇ ਹੱਥ ਵਿੱਚ ਬੰਨ੍ਹ ਕੇ ਸੁੱਖਣਾ ਸੁੱਖ ਲਓ, ਫਿਰ ਟਾਈਮ ਬੰਨ੍ਹ ਵੀ ਇੰਨੇ ਟਾਈਮ ਨੂੰ ਆਵਾਂਗੇ ਬਾਬਾ। ਤੁਹਾਡੇ ਘਰ ਵਿੱਚ ਬੈਠਿਆਂ ਦੀ ਸੁੱਖ ਪੂਰੀ ਹੋ ਜੂ ਜੀ, ਤੁਹਾਡਾ ਜਿਹੜਾ ਕੰਮ ਹੋਊਗਾ ਪੂਰਾ ਹੋ ਜੂ। ਬਹੁਤ ਜ਼ਿਆਦਾ ਸ਼ਕਤੀ ਹੈ ਇੱਥੇ।
ਲਓ ਜੀ।
ਨੀਤੂ ਕੌਰ ਦੀ।
ਨੀਤੂ ਕੌਰ ਚੱਪਲਾਂ ਪਾਈ।
ਨੀਤੂ ਚੱਪਲਾਂ ਵਾਲਾ।
ਭੁੱਲ ਗਈ। ਕੋਈ ਨਾ, ਕੋਈ ਨਾ।
ਮਿੱਟੀ ਕੱਢ ਕੇ ਹੁਣ ਜਾਂਦੇ ਜੀ ਬਾਬਾ ਜੀ ਦੇ ਦਰਬਾਰ 'ਚ। ਦਵਿੰਦਰ ਨੂੰ ਆਖਿਆ ਗੱਡੀ ਚਲਾ ਮੈਂ ਤੂੰ ਭਾਈ। ਅੱਜ ਇਹਨੂੰ ਗੱਡੀ ਘਰੋਂ ਵੀ ਫੜਾਈ ਥੋੜਾ ਟਾਈਮ ਜੀ, ਹੌਲੀ ਹੌਲੀ ਸਿੱਖ ਲੂਗਾ ਜੀ। ਨਾਲ ਰਹਿ ਕੇ ਗੱਡੀ ਚ ਸਿਖਾ ਦਾਂਗੇ ਇਹਨੂੰ। ਜੇ ਕੋਈ ਚੀਜ਼ ਆ ਜਾਂਦੀ ਤਾਂ ਹੌਲੀ ਆਈਂ ਪੁੱਤ। ਜੋਤ ਨੂੰ ਲਾ ਲੈਣ ਦੇ ਗੱਡੀ, ਖੜ ਜਾ, ਖੜ ਜਾ ਮਾੜਾ ਜਿਹਾ, ਉਹਨੂੰ ਲੰਘਾ ਲੈਣ ਦੇ।
ਚਲੋ ਬਾਬਾ ਜੀ ਦੇ ਲੈ ਕੇ ਆਇਆ ਗੱਡੀ ਪੁੱਤ ਮੇਰਾ, ਤੇ ਵਧੀਆ ਸੁਮੱਤ ਬਖਸ਼ੇ ਵਾਹਿਗੁਰੂ। ਲੋਕ ਲਾ ਗੱਡੀ ਆ ਜਾ ਬਣਾ ਬਣਾ। ਅਸੀਂ ਬਾਬਾ ਜੀ ਦੇ ਦਰ ਤੇ ਆਏ ਹਾਂ ਤੇ ਬਾਬਾ ਜੀ ਸਾਡੀ ਹਾਜ਼ਰੀ ਮਨਜ਼ੂਰ ਕਰਨਗੇ ਤੇ ਖੁਸ਼ੀਆਂ ਦੇਣਗੇ। ਮੂਹਰੇ ਜਾ ਰਹੇ ਨੇ ਪ੍ਰਧਾਨ ਸਾਹਿਬ। ਇਹ ਤਰ੍ਹਾਂ ਤੇ ਆ ਗਿਆ।
ਤੇ ਜੀ ਤੁਹਾਨੂੰ ਨਕਸ਼ਾ ਵੀ ਦਿਖਾਵਾਂਗੇ ਬਾਬਾ ਜੋਗੀ ਪੀਰ ਜੀ ਦਾ। ਹਾਂ, ਜਦੋਂ ਅੰਦਰ ਗਏ ਮਾਸੀ ਉਦੋਂ ਦਿਖਾਵਾਂਗੇ। ਉੱਧਰ ਜੋਤ ਹੁਣੇ ਮੱਥਾ ਟੇਕ ਰਹੇ ਨੇ, ਜੋਤ ਤੇ ਡੈਡੀ। ਤੇ ਆਹ ਦੇਖੋ ਜੀ, ਇੱਧਰ ਅੰਦਰੋਂ ਜਿੰਦਾ ਲੱਗਿਆ ਪਿਆ ਹੈਗਾ, ਉਧਰੋਂ ਅੰਦਰ ਹੀ ਗੇਟ ਹੈਗਾ ਮੱਥਾ ਟੇਕਣ ਨੂੰ। ਦੇ ਨੇਗੇ।
ਫਿਰ ਤਾਂ ਬਾਹਰੇ ਧਰ ਦਿੰਦੇ ਹੋਣਗੇ, ਹਨਾ?
ਹੁੰਦਾ ਮੈਂ।
ਹੋਰ ਵਿੱਚ ਕਰ ਜਾਂਦੇ ਆ ਹਨਾ, ਐ ਬਾਬੇ ਦੇ ਨਹੀਂ ਕਦੇ। ਅਸੀਂ ਤਾਂ ਮੈਂ ਤਾਂ ਕਦੋਂ ਹੀ ਆ ਖੀਰੇ ਪਜਾਮਾ ਹਨਾ, ਦੇਗ ਬਣਾ ਕੇ ਲੈ ਕੇ ਜਾਂਦੀ।
ਬੈਠੀ ਹੈ ਸਾਰਾ ਫੈਮਿਲੀ ਜੀ, ਖਾ ਰਹੇ ਨੇ ਦੇਗ ਪ੍ਰਸਾਦ। ਬਹੁਤ ਜੀ ਲੱਗਿਆ, ਚੌਂਕੀ ਭਰ ਰਹੇ ਆ ਬਾਬਾ ਜੀ ਦੀ। ਅਮਨ ਨੇ ਲੋ ਲਾਈ ਹੈ। ਅਮਨ ਦੇ ਹੱਥ ਕਿਵੇਂ ਹੋ ਗਏ ਦਿਖਾਈ ਅਮਨ। ਲੋ ਪਾ ਕੇ ਡੱਬੀ 'ਚ ਪਾਈ ਹੈ ਜੀ, ਘਰੇ ਪਾਉਣ ਨੂੰ ਬਹੁਤ ਚੰਗੀ ਹੁੰਦੀ ਹੈ ਜੀ।
ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਜੇ ਬਾਬਾ ਜੀ ਦੇ ਕੋਈ ਵੀ ਸੁੱਖਣਾ ਸੁੱਖਣੀ ਹੈ, ਘਰ ਬੈਠੇ ਖੜੇ ਹੋ ਕੇ ਸੁੱਖ ਲਓ ਤੇ ਜਦੋਂ ਤੁਹਾਡੀ ਸੁੱਖ ਬਰ ਹੋਊਗੀ ਤੇ ਆ ਕੇ ਉਰੇ ਦੇ ਜਾਓ। ਬਾਬਾ ਜੀ ਉਹਨਾਂ ਤੇ ਕੁਛ ਨਹੀਂ ਕਹਿੰਦੇ, ਬਹੁਤ ਸ਼ਕਤੀ ਵਾਲੇ ਨੇ ਤੇ ਸੁੱਖ ਸਾਰਿਆਂ ਦੀ ਪ੍ਰਵਾਨ ਹੁੰਦੀ ਹੈ। ਤੇ ਪਰਤਿਆ ਕੇ ਦੇਖ ਲਓ, ਕੋਈ ਮਰਜ਼ੀ ਸੁੱਖ ਸੁੱਖਿਓ, ਤੁਹਾਡੀ ਸੁੱਖ ਬਰ ਹੋਊਗੀ। ਤੇ ਬਹੁਤ ਹੀ ਸ਼ਕਤੀ ਵਾਲਾ ਸਥਾਨ ਹੈ। ਤੇ ਹਾਂ ਪੁੱਤ, ਮੋਰ ਵੀ ਨੇ।
ਡੈਡੀ, ਮੋਰ ਵੀ ਨੇ ਇੱਥੇ?
ਇੱਕ ਵਾਰ ਜ਼ਰੂਰ ਪਹੁੰਚ ਕੇ ਦੇਖੋ ਜੀ, ਬਹੁਤ ਸ਼ਕਤੀ ਹੈ, ਬਾਬੇ ਦੀ ਕਿਰਪਾ। ਕਰਮ ਵਾਲਿਆਂ ਨੂੰ ਮਿਲਦਾ ਬਾਬੇ ਕਹਿੰਦੇ ਗੱਫਾ। ਲੰਗਰ 'ਚ ਪ੍ਰਸਾਦਾ ਸਭ ਛਕਾਂਗੇ, ਪ੍ਰਸਾਦਾ ਛਕ ਕੇ ਜਾਵਾਂਗੇ।
ਅਸੀਂ ਤਾਂ ਪਹਿਲਾਂ ਖਾਂਦੇ ਨਹੀਂ ਸੀ ਹੁੰਦੇ।
ਐ ਨਹੀਂ ਕੁਛ ਹੁੰਦਾ ਹੈਗਾ।
ਹੁਣ ਲੇਟ ਹੋ ਜਾਂਦੇ ਆ, ਫੇਰ ਖਾਣੇ ਪੈ ਜਾਂਦੇ ਆ। ਵੀ ਹੁਣ ਆਪਾਂ 11 ਵਜੇ ਆਏ ਆ, ਪਹਿਲਾਂ ਤਾਂ ਅਸੀਂ ਆਉਂਦੇ ਜਿਵੇਂ।
ਹਾਂਜੀ, ਬੈਠੇ ਆ ਸਾਰੇ। ਅਮਨ ਦਾ ਮੂੰਹ ਭਰਿਆ ਪਿਆ। ਨੀਤੂ। ਐਤਵਾਰ ਨੂੰ ਵੀ ਕਾਫੀ ਸੰਗਤ ਟਾਮੀ ਟਾਮੀ ਆਈ ਜਾਂਦੀ ਰਹਿੰਦੀ ਹੈ ਤੇ 100-200 ਬੰਦਾ ਤਾਂ ਉਹਦੇ ਆ ਜਾਂਦਾ ਘੰਟੇ 'ਚ ਮੱਥਾ ਟੇਕਣ। ਐਤਵਾਰ ਨੂੰ ਬਹੁਤ ਸੰਗਤ ਆਉਂਦੀ ਆ। ਹੁਣ ਟਾਈਮ ਹੋਇਆ ਜੀ ਕੰਮ ਨਿਬੇੜ ਕੇ ਹੁਣ ਆਊਗੀ ਸੰਗਤ ਤੇ ਚੌਥ ਨੂੰ ਤਾਂ ਭਰਨਾ ਹੀ ਭਰਨਾ ਹੁੰਦਾ। ਕਿਉਂ ਪਰਨੀਤ? ਖਾ ਲਾ, ਇੰਨਾ ਕੁ ਤਾਂ ਖਾ ਲਾ, ਕੁਛ ਨਹੀਂ ਹੁੰਦਾ ਬਾਬੇ ਦਾ ਨਾਂ ਲੈ ਕੇ। ਸਾਰਿਆਂ ਨੇ ਇੱਕੋ ਜਿਹੀਆਂ ਸ਼ਕਲਾਂ ਨੇ, ਚਾਰਾਂ ਨੇ।
ਆਹ ਦੇਖੋ ਜੀ, ਆਹ ਨਕਸ਼ਾ ਹੈਗਾ।
ਇਹ ਹੈ ਨਕਸ਼ਾ ਜੀ ਇਸ ਤਰ੍ਹਾਂ ਸਾਰੀ ਬਿਲਡਿੰਗ ਤੇ ਸਾਰਾ ਜੇ ਹਿਸਾਬ ਨਾਲ ਨਿਰਮਾਣ ਹੋ ਰਿਹਾ, ਇਹ ਨਕਸ਼ੇ ਦੇ ਆਧਾਰ ਤੇ ਸਾਰਾ ਕੁਝ ਬਣਨਾ।
ਜੋਗੀ ਪੀਰ ਦਾ।
ਇਧਰੋਂ ਕਵਰ ਹੁੰਦਾ ਨਹੀਂ ਕਿ ਨਕਸ਼ਾ?
ਹਾਂ, ਸਾਰਾ।
ਮੈਂ ਉੱਪਰੋਂ ਕਰ ਲਵਾਂ। ਕੁਛ ਚੀਜ਼ਾਂ ਬਣ ਗਈਆਂ ਦੇ ਹਿਸਾਬ ਨਾਲ ਤੇ ਕੁਛ ਨੇ ਬਣਨਾ। ਦੇਖੋ, ਇੱਥੋਂ ਦਿਖਾਉਣਾ ਤੁਹਾਨੂੰ ਸਾਰਾ। ਆਹ ਤਾਂ ਬਲਿੰਦ ਆ ਗਈ ਆਪਣੀ, ਇਹ ਜਿਹੜੇ ਆਪਾਂ ਲੰਘ ਕੇ ਆਉਂਦੇ ਡਿਉਢੀ ਤੇ ਆਹ ਡਿਉਢੀ ਆ ਗਈ। ਪਰਾਂ ਉਹ ਕਮਰੇ ਆ ਗਏ ਪੈਣ ਨੂੰ ਜਦੋਂ ਮੇਲਾ ਹੁੰਦਾ ਹੈ। ਤੇ ਇੱਧਰ ਸਰੋਵਰ ਆ ਗਿਆ ਤੇ ਆਹ ਪਾਰਕਿੰਗ ਆ ਗਈਆਂ ਤੇ ਬਹੁਤ ਹਿਸਾਬ ਨਾਲ ਜਗ੍ਹਾ ਬਣਨੀ ਹੈ, ਬਹੁਤ ਵਧੀਆ। ਤੁਹਾਨੂੰ ਇੱਥੋਂ ਦਿਖਾ ਦਿਆਂ, ਦੇਖਿਓ ਕਿੰਨਾ ਸੋਹਣਾ ਬਣਦਾ ਜੀ। ਇੱਕ ਮਾਡਲ ਬਣਾ ਕੇ ਧਰਿਆ ਇਹਨਾਂ ਨੇ ਇੱਥੇ। ਤੇ ਜੇ ਵਧੀਆ ਲੱਗਿਆ, ਲਾਈਕ ਜ਼ਰੂਰ ਕਰਿਓ ਜੀ। ਬਾਬੇ ਦਾ ਨਾਂ ਜ਼ਰੂਰ ਲਿਓ, ਬਾਬਾ ਜੋਗੀ ਪੀਰ ਜੀ, ਧੰਨ ਧੰਨ ਬਾਬਾ ਜੋਗੀ ਪੀਰ ਜੀ।
ਇੱਧਰ ਜੀ ਆ ਗਿਆ ਲੰਗਰ ਹਾਲ ਬਾਬਾ ਜੋਗੀ ਪੀਰ ਜੀ ਦਾ।
ਹਾਂਜੀ।
ਬੱਚੇ ਲੈਣ ਗਏ ਨੇ ਬਰਤਨ, ਸਾਰਿਆਂ ਨੇ ਚੱਕ ਲਿਆਏ ਉਹ, ਤੇਰੀ ਮੰਮੀ ਦੇ, ਜੀਤੋ ਮਾਸੀ ਦੇ, ਤੁਹਾਡੀ ਦੇ, ਮੇਰੇ। ਸੰਗਤ ਇੱਧਰ ਛਕ ਰਹੀ ਹੈ ਲੰਗਰ ਜੀ। ਕਿਉਂ ਅੱਜ ਸੀੜ ਵਾਲਾ ਜੀ, ਕੋਈ ਕੋਈ ਲੰਗਰ ਵਾਲਾ ਛਕਣ ਵਾਲਾ ਆਉਂਦਾ, ਭੀੜ ਨਹੀਂ ਹੈਗੀ ਨਾ। ਵਰਤਾਉਣ ਵਾਲੇ ਬਾਬੇ ਵੀ ਫਿਰਦੇ ਨੇ ਪ੍ਰਸਾਦਾ। ਚਲੋ ਚੱਲੀਏ ਫਿਰ। ਉੱਥੇ ਆ ਜਾਓ ਚੰਗਾ, ਫਿਰ ਜਾਂਦੇ ਹਾਂ। ਤੇ ਬਹਿ ਗਈ ਸੰਗਤ ਸਾਰੀ। ਸੈੱਟ ਹੋ? ਗੁਗਲੀ ਰਹੇ ਨੇ। ਤੇ ਹੁਣ ਚੱਲਦੇ ਆ ਘਰ ਨੂੰ, ਮੱਥਾ ਟੇਕ ਲਿਆ ਜੀ। ਬਾਬਾ ਸਾਡੀ ਅਰਦਾਸਾਂ ਪੂਰੀਆਂ ਕਰੇ, ਜਿਹੜੀਆਂ ਕਾਮਨਾ ਸੁੱਖੀਆਂ ਆ, ਤੇ ਸਭ ਤੇ ਚੰਗੇ ਦਿਨ ਲਿਆਵੇ। ਧੰਨ ਧੰਨ ਬਾਬਾ ਜੋਗੀ ਪੀਰ।